ਮੇਰਾ ਖਿਆਲ ਹੈ ਕਿ ਉਹ ਜਿਹੋ ਜਿਹੇ ਹਾਲਾਤ ਬਣੇ ਪਏ ਸੀ, ਉਹਨਾਂ ਨੂੰ ਬਹੁਤ ਪਹਿਲਾਂ ਦੇਣਾ ਚਾਹੀਦਾ ਸੀ। ਉਹਨਾਂ ਨੇ ਬੜਾ ਚਿਰ ਇਹ ਜਿਹੜੇ ਇਹ ਅਕਾਲੀ ਦਲ ਤੋਂ ਭਗੌੜੇ ਸੀ, ਉਹਨਾਂ ਨੂੰ ਬੜਾ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ। ਧਾਮੀ ਸਾਹਿਬ ਨੇ ਵੀ ਬਹੁਤ ਅੱਗੇ ਹੋ ਕੇ ਜਿਹੜਾ ਕਿ ਸਿੱਖ ਸਿਧਾਂਤਾਂ ਨੂੰ ਪਿੱਛੇ ਛੱਡ ਕੇ ਤੇ ਉਹਨਾਂ ਨੂੰ ਬਚਾਉਣ ਦੀ, ਉਹਨਾਂ ਦੇ ਹਰ ਪੱਖ 'ਚ ਖੜ ਖੜ੍ਹੇ ਹੋ ਕੇ ਖੜਨ ਦੀ ਕੋਸ਼ਿਸ਼ ਕੀਤੀ ਗਈ। ਪਰ ਇਹ ਚੀਜ਼ ਹੈ ਕਿ ਮੇਰੇ ਖਿਆਲ ਹਾਲਾਤ ਜਿਹੜੇ ਹੁਣ ਜੋ ਅਕਾਲ ਤਖਤ ਤੋਂ ਭਗੌੜੇ ਲੋਕਾਂ ਦਾ ਉਹਨਾਂ ਨੇ ਸਾਥ ਦੇ ਕੇ ਮੇਰੇ ਖਿਆਲ ਉਹਨਾਂ ਨੇ ਬਹੁਤ ਵੱਡਾ ਗੁਨਾਹ ਕੀਤਾ। ਅਹੁਦਾ ਤੇ ਅੱਜ ਵੀ ਛੱਡਣਾ ਪਿਆ, ਜੇ ਉਦੋਂ ਛੱਡ ਦਿੰਦੇ ਤੇ ਮੇਰਾ ਖਿਆਲ ਹੈ ਕਿ ਉਹਨਾਂ ਦੇ ਜਿਹੜਾ ਰੁਤਬਾ ਬਹੁਤ ਉੱਚਾ ਰਹਿੰਦਾ।
ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਚੱਲ ਰਹੀ ਖਿੱਚੋਤਾਣ ਨੂੰ ਕਿਵੇਂ ਦੇਖਦੇ ਹੋ?
ਇਹ ਵੀ ਦੇਖੋ ਜੀ, ਜੋ ਦੋ ਦਸੰਬਰ ਨੂੰ ਜੋ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਸੀ, ਜੋ ਇਹਨਾਂ ਨੂੰ ਦੋਸ਼ੀ ਗਰਦਾਨਿਆ ਗਿਆ, ਜੋ ਇਹਨਾਂ ਨੇ ਪੰਥ ਨਾਲ ਧਰੋਹ ਕਮਾਏ ਗਏ ਸੀ, ਸਾਰੇ ਨੰਗੇ ਕੀਤੇ ਗਏ, ਤੇ ਉਹੋ ਹੀ ਵਜ੍ਹਾ ਸੀਗਾ ਕਿ ਉਹਨਾਂ ਨੂੰ ਉਸੇ ਦਿਨ ਤੋਂ ਜਾਂ ਉਦੋਂ ਪਹਿਲਾਂ ਤੋਂ ਹੀ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀਗਾ। ਵਿਰਸਾ ਸਿੰਘ ਵਲਟੋਹਾ ਵਰਗਿਆਂ ਨੇ, ਹੋਰ ਜਿਹੜੀ ਜਿਹੜੀ ਇਹਨਾਂ ਦੀ ਜੋ ਵੀ ਟੀਮ ਸੀਗੀ, ਬੜਾ ਉਹਨਾਂ ਦੇ ਉੱਪਰ ਚਿੱਕੜ ਉਛਾਲਿਆ ਗਿਆ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤੇ ਬਹੁਤ ਦੇਰ ਤੋਂ ਸੇਵਾ 'ਚ ਆ ਤੇ ਉਹ ਉਦੋਂ ਤੇ ਉਹ ਠੀਕ ਸੀਗੇ, ਤੇ ਜਦੋਂ ਉਹਨਾਂ ਨੇ ਸਹੀ ਫੈਸਲਾ ਕਰ ਦਿੱਤਾ ਜੋ ਇਹਨਾਂ ਇਹਨਾਂ ਦੇ ਅਨੁਕੂਲ ਨਹੀਂ ਸੀਗਾ, ਉਦੋਂ ਬਾਅਦ ਚ ਉਹਨਾਂ ਨੂੰ ਇਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਕਿ ਇੱਕ ਬਹੁਤ ਵੱਡੀ ਧੱਕੇਸ਼ਾਹੀ ਆ ਕਿ ਇੱਕ ਜਥੇਦਾਰ ਨੂੰ ਇਦਾਂ ਅਪਮਾਨਿਤ ਕਰਕੇ ਲਾਹੁਣਾ, ਜਿਹੜਾ ਕਿ ਬਹੁਤ ਮੇਰੇ ਖਿਆਲ ਸਿੱਖ ਸਿਧਾਂਤਾਂ ਦੇ ਬਹੁਤ ਖਿਲਾਫ ਆ। ਇਸ ਕਰਕੇ ਸਿੱਖ ਪੰਥ ਇਸ ਚੀਜ਼ ਦਾ ਤੇ ਅਸੀਂ ਵੀ ਸਾਡੀ ਪਾਰਟੀ ਵੱਲੋਂ ਇਸ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ।
ਅਮਰੀਕਾ ਤੋਂ ਵੱਡੀ ਗਿਣਤੀ 'ਚ ਜਿਹੜੇ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਨੌਜਵਾਨਾਂ ਦੀ ਵਾਪਸੀ ਹੋ ਰਹੀ ਹੈ, ਹੱਥਕੜੀਆਂ ਵੀ ਲਗਾਈਆਂ ਜਾ ਰਹੀਆਂ, ਹੱਥਕੜੀਆਂ ਬਾਰੇ ਕੀ ਰਾਏ?
ਮੇਰਾ ਖਿਆਲ ਹੈ ਕਿ ਸਾਡੀ ਸਭ ਤੋਂ ਵੱਡੀ ਬਦਕਿਸਮਤੀ ਆ ਪੰਜਾਬੀਆਂ ਦੀ, ਜਾਂ ਜਿਹੜੀਆਂ ਇੱਥੇ ਸਰਕਾਰਾਂ ਰਾਜ ਕਰਦੇ ਰਹੇ ਲੋਕਾਂ ਨੇ, ਜੋ ਸਾਡੇ ਪੰਜਾਬ ਨੂੰ ਹਾਲਾਤ ਇਦਾਂ ਦੇ ਪੈਦਾ ਕਰ ਦਿੱਤੇ ਕਿ ਸਾਡੇ ਨੌਜਵਾਨਾਂ ਨੂੰ ਮਜਬੂਰਨ ਆਪਣੀ ਧਰਤੀ ਨੂੰ, ਆਪਣੇ ਮਾਂ-ਬਾਪ, ਆਪਣੇ ਪਰਿਵਾਰਾਂ ਨੂੰ ਛੱਡ ਕੇ ਵਿਦੇਸ਼ਾਂ 'ਚ ਰੁਲਣਾ ਪੈ ਰਿਹਾ। ਇੱਥੇ ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਇਆ ਲਾ ਕੇ ਲੋਕ ਜਾ ਜਾ ਰਹੇ ਆ, ਕਿਉਂਕਿ ਜੇ ਇੱਥੇ ਦਾ ਸਿਸਟਮ ਸਾਡੇ ਲੋਕਾਂ ਇਹ ਸਾਡੀਆਂ ਸਰਕਾਰਾਂ ਨੇ ਕੋਈ ਚੰਗਾ ਦਿੱਤਾ ਹੁੰਦਾ ਤੇ ਮੇਰਾ ਖਿਆਲ ਹੈ ਕਿ ਸਾਨੂੰ ਵੀ ਉੱਥੇ ਰੁਲਣ ਦੀ ਲੋੜ ਨਹੀਂ ਸੀ। ਬਾਕੀ ਜੋ ਉਹਨਾਂ ਦੇ ਪਰਿਵਾਰਾਂ ਨਾਲ ਸਾਡੀ ਤਹਿ ਦਿਲ ਤੋਂ ਹਮਦਰਦੀ ਹੈ ਕਿ ਉਹਨਾਂ ਨਾਲ ਬਹੁਤ ਵੱਡਾ ਧੱਕਾ ਹੋਇਆ, ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੌਜਵਾਨਾਂ ਨੂੰ ਜੇ ਕੋਈ ਸਰਕਾਰੀ ਨੌਕਰੀਆਂ 'ਚ ਉਹਨੂੰ ਐਡਜਸਟ ਕਰਨ, ਉਹਨਾਂ ਦੇ ਜਿਹੜੇ ਜੋ ਉਹਨਾਂ ਦਾ ਨੁਕਸਾਨ ਹੋ ਚੁੱਕਾ ਹੈ, ਜੋ ਜੋ ਏਜੰਟਾਂ ਨੇ ਉਹਨਾਂ ਨੂੰ ਲੁੱਟਿਆ, ਜਾਂ ਸਰਕਾਰ ਉਹਨਾਂ ਦੀ ਭਰਪਾਈ ਕਰੇ, ਤੇ ਕਿਉਂਕਿ ਉਹ ਨੌਜਵਾਨ ਕੋਈ ਇਹੋ ਜਿਹਾ ਕਦਮ ਨਾ ਚੁੱਕਣ ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਤੇ ਉਹਨਾਂ ਦਾ ਵੀ, ਉਹਨਾਂ ਦੇ ਪਰਿਵਾਰਾਂ ਦਾ ਹੋਰ ਨੁਕਸਾਨ ਹੋਵੇ ਤੇ ਜਾਂ ਸਮਾਜ ਨੂੰ ਕੋਈ ਗਲਤ ਦਿਸ਼ਾ ਮਿਲੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦੀ ਰੋਜ਼ਗਾਰ ਦਾ, ਉਹਨਾਂ ਦੇ ਉਹਨਾਂ ਨੂੰ ਹੌਸਲਾ, ਉਹਨਾਂ ਨੂੰ ਜਿਸ ਤਰ੍ਹਾਂ ਦੀ ਲੋੜ ਆ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਵੀ ਉਹਨਾਂ ਦੀ ਮਦਦ ਕਰਨੀ ਚਾਹੀਦੀ ਤੇ ਪੰਜਾਬ ਸਰਕਾਰ ਨੂੰ ਵੱਧ ਚੜ੍ਹ ਕੇ ਉਹਨਾਂ ਦੀ ਮਦਦ ਕਰਨੀ ਚਾਹੀਦੀ। ਮੇਰਾ ਖਿਆਲ ਹੈ ਕਿ ਉਹ ਜਿਹੋ ਜਿਹੇ ਹਾਲਾਤ ਬਣੇ ਪਏ ਸੀ, ਉਹਨਾਂ ਨੂੰ ਬਹੁਤ ਪਹਿਲਾਂ ਦੇਣਾ ਚਾਹੀਦਾ ਸੀ। ਉਹਨਾਂ ਨੇ ਬੜਾ ਚਿਰ ਇਹ ਜਿਹੜੇ ਇਹ ਅਕਾਲੀ ਦਲ ਤੋਂ ਭਗੌੜੇ ਸੀ, ਉਹਨਾਂ ਨੂੰ ਬੜਾ ਡਿਫੈਂਡ ਕਰਨ ਦੀ ਕੋਸ਼ਿਸ਼ ਕੀਤੀ। ਧਾਮੀ ਸਾਹਿਬ ਨੇ ਵੀ ਬਹੁਤ ਅੱਗੇ ਹੋ ਕੇ ਜਿਹੜਾ ਕਿ ਸਿੱਖ ਸਿਧਾਂਤਾਂ ਨੂੰ ਪਿੱਛੇ ਛੱਡ ਕੇ ਤੇ ਉਹਨਾਂ ਨੂੰ ਬਚਾਉਣ ਦੀ, ਉਹਨਾਂ ਦੇ ਹਰ ਪੱਖ 'ਚ ਖੜ ਖੜ੍ਹੇ ਹੋ ਕੇ ਖੜਨ ਦੀ ਕੋਸ਼ਿਸ਼ ਕੀਤੀ ਗਈ। ਪਰ ਇਹ ਚੀਜ਼ ਹੈ ਕਿ ਮੇਰੇ ਖਿਆਲ ਹਾਲਾਤ ਜਿਹੜੇ ਹੁਣ ਜੋ ਅਕਾਲ ਤਖਤ ਤੋਂ ਭਗੌੜੇ ਲੋਕਾਂ ਦਾ ਉਹਨਾਂ ਨੇ ਸਾਥ ਦੇ ਕੇ ਮੇਰੇ ਖਿਆਲ ਉਹਨਾਂ ਵੀ ਬਹੁਤ ਵੱਡਾ ਗੁਨਾਹ ਕੀਤਾ। ਅਹੁਦਾ ਤੇ ਅੱਜ ਵੀ ਛੱਡਣਾ ਪਿਆ, ਜੇ ਉਦੋਂ ਛੱਡ ਦਿੰਦੇ ਤੇ ਮੇਰੇ ਖਿਆਲ ਹੈ ਕਿ ਉਹਨਾਂ ਦੇ ਜਿਹੜਾ ਰੁਤਬਾ ਬਹੁਤ ਉੱਚਾ ਰਹਿੰਦਾ।
ਅਹ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ 'ਚ ਚੱਲ ਰਹੀ ਖਿੱਚੋਤਾਣ ਨੂੰ ਕਿਵੇਂ ਦੇਖਦੇ ਹੋ?
ਇਹ ਵੀ ਦੇਖੋ ਜੀ, ਜੋ ਦੋ ਦਸੰਬਰ ਨੂੰ ਜੋ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਸੀ, ਜੋ ਇਹਨਾਂ ਨੂੰ ਦੋਸ਼ੀ ਗਰਦਾਨਿਆ ਗਿਆ, ਜੋ ਇਹਨਾਂ ਨੇ ਪੰਥ ਨਾਲ ਧਰੋਹ ਕਮਾਏ ਗਏ ਸੀ, ਸਾਰੇ ਨੰਗੇ ਕੀਤੇ ਗਏ, ਤੇ ਉਹੋ ਹੀ ਵਜ੍ਹਾ ਸੀਗਾ ਕਿ ਉਹਨਾਂ ਨੂੰ ਉਸੇ ਦਿਨ ਤੋਂ ਜਾਂ ਉਦੋਂ ਪਹਿਲਾਂ ਤੋਂ ਹੀ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀਗਾ। ਵਿਰਸਾ ਸਿੰਘ ਵਲਟੋਹਾ ਵਰਗਿਆਂ ਨੇ, ਹੋਰ ਜਿਹੜੀ ਜਿਹੜੀ ਇਹਨਾਂ ਦੀ ਜੋ ਵੀ ਟੀਮ ਸੀਗੀ, ਬੜਾ ਉਹਨਾਂ ਦੇ ਉੱਪਰ ਚਿੱਕੜ ਉਛਾਲਿਆ ਗਿਆ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤੇ ਬਹੁਤ ਦੇਰ ਤੋਂ ਸੇਵਾ 'ਚ ਆ ਤੇ ਉਹ ਉਦੋਂ ਤੇ ਉਹ ਠੀਕ ਸੀਗੇ, ਤੇ ਜਦੋਂ ਉਹਨਾਂ ਨੇ ਸਹੀ ਫੈਸਲਾ ਕਰ ਦਿੱਤਾ ਜੋ ਇਹਨਾਂ ਇਹਨਾਂ ਦੇ ਅਨੁਕੂਲ ਨਹੀਂ ਸੀਗਾ, ਉਦੋਂ ਬਾਅਦ ਚ ਉਹਨਾਂ ਨੂੰ ਇਹਨਾਂ ਨੇ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਕਿ ਇੱਕ ਬਹੁਤ ਵੱਡੀ ਧੱਕੇਸ਼ਾਹੀ ਆ ਕਿ ਇੱਕ ਜਥੇਦਾਰ ਨੂੰ ਇਦਾਂ ਅਪਮਾਨਿਤ ਕਰਕੇ ਲਾਹੁਣਾ, ਜਿਹੜਾ ਕਿ ਬਹੁਤ ਮੇਰੇ ਖਿਆਲ ਸਿੱਖ ਸਿਧਾਂਤਾਂ ਦੇ ਬਹੁਤ ਖਿਲਾਫ ਆ। ਇਸ ਕਰਕੇ ਸਿੱਖ ਪੰਥ ਇਸ ਚੀਜ਼ ਦਾ ਤੇ ਅਸੀਂ ਵੀ ਸਾਡੀ ਪਾਰਟੀ ਵੱਲੋਂ ਇਸ ਚੀਜ਼ ਦਾ ਅਸੀਂ ਵਿਰੋਧ ਕਰਦੇ ਹਾਂ।